ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ।
ਵਸਦੇ ਰਹਿਣ ਇੱਥੋਂ ਦੇ ਲੋਕੀ ਖੁਸ਼ਹਾਲੀ ਤੇ ਪਾਣੀ, ਲੱਗਦੀਆਂ ਛਿੰਝਾਂ ਤੇ ਲੱਗਦੇ ਮੇਲੇ, ਯਾਰਾਂ ਨਾਲ ਬਹਾਰਾਂ,
ਬਿੱਟੂ ਬਰਾਤੀ ਜੀ ਯੂ ਐਸ ਏ, ਉਹਨਾਂ ਦੇ ਵੱਲੋਂ ਤੀਜੀ ਕੁਸ਼ਤੀ ਜਿਹੜੀ ਕਰਵਾਈ ਜਾ ਰਹੀ ਹੈ। ਤੇ ਆਓ ਤਿੰਨ ਨੰਬਰ ਝੰਡੀ ਵਾਲੇ ਮੱਲ।
ਵਿੱਕੀ ਲਾਡੋਵਾਲ ਫਤਿਹ ਭੋਜੇ ਵਾਲੇ ਮੱਲਾਂ ਨੂੰ ਬੇਨਤੀ ਆ ਵੀ ਆਈਏ ਭੱਜ ਕੇ।
ਚੌੜੀ ਹਿੱਕ ਨਾਲ ਗੱਭਰੂ ਸਜਦੇ, ਲੱਕ ਪਤਲੇ ਨਾਲ ਮੁਟਿਆਰਾਂ। ਸੋ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਕਿ ਸਮੇਂ-ਸਮੇਂ ਤੇ ਆਣ ਕੇ ਅਵਤਾਰ ਧਾਰ ਕੇ ਗੁਰੂਆਂ ਨੂੰ ਸਹੀ ਵਰਕ ਪਾਇਆ।
ਆਦਰ ਅੱਜ ਦਾ ਜਿਹੜਾ ਛਿੰਝ ਮੇਲਾ ਪੂਰੇ ਭਰ ਦੇ ਬੰਤੇ ਆ।
ਉੱਥੇ ਅਸੀਂ ਅੱਜ ਖਹਿਰਾ ਪਿੰਡ ਵਿੱਚ, ਜਿੱਥੇ ਇਤਿਹਾਸਕ
ਆਦਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ
ਜੀ
ਕੁਸ਼ਤੀ ਦੰਗਲ ਕਰਾਇਆ ਜਾ ਰਿਹਾ ਖਹਿਰਾ ਵਿਖੇ, ਉੱਥੇ ਚੇਚੇ ਤੌਰ ਤੇ ਜਿੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਨੇ ਸ਼ਿਰਕਤ ਕਰਕੇ ਆ ਕੇ
ਬਲਦੇਵ ਸਿੰਘ ਜੀ ਖਹਿਰਾ, ਸਾਬਕਾ ਵਿਧਾਇਕ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਿਲੌਰ।
ਹਾਂਜੀ, ਸਾਡੇ ਜੀਤਾ ਸੰਧੂ ਵੀ ਆ ਰੁੜਕੇ ਵਾਲੇ ਸਾਡੇ ਵੀਰ, ਉਹ ਵੀ ਉਚੇਚੇ ਤੌਰ ਤੇ ਪੁੱਜੇ ਆ।
ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਪਹਿਲਵਾਨਾਂ ਨੂੰ ਅਸ਼ੀਰਵਾਦ ਦਿੱਤਾ। ਚੇਚੇ ਤੌਰ ਤੇ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਐਮਐਲਏ ਬਲਦੇਵ ਸਿੰਘ ਜੀ ਖਹਿਰਾ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ।
ਆਪ ਵੀ ਵੱਡਾ ਕੁਸ਼ਤੀ ਦੰਗਲ ਕਰਾਉਂਦੇ ਆ ਤੇ ਪਹਿਲਾਂ ਕੋਈ ਵੀ
ਅੱਜ ਦੇ ਵਿਸ਼ੇਸ਼ ਮੌਕੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਖਿਡਾਰੀ ਵੀ ਰਹੇ ਆ। ਜੀਤਾ ਸੰਧੂ ਆਪਣੇ ਸਾਥੀਆਂ ਦੇ ਨਾਲ ਪਹੁੰਚਿਆ ਸਾਡਾ ਵੀਰ, ਅਸੀਂ ਧੰਨਵਾਦ ਕਰਦੇ ਹਾਂ।
ਪੀਰ ਬਾਬਾ ਲੱਖ ਦਾਤਾ ਛਿੰਝ ਕਮੇਟੀ, ਮੇਰੇ ਹੀ ਨਗਰ ਦੀ ਸਮੁੱਚੀ ਪੰਚਾਇਤ
ਕਰਮਜੀਤ ਜੀ, ਕੈਰੀ ਔਨ।
ਮੈਂ ਵੀ ਬੇਨਤੀ ਹੈ ਕਿ ਕਾਲਾ ਪਹਿਲਵਾਨ ਜੀ ਰੁੜਕਾ ਕਲਾਂ, ਜਿੱਥੇ ਵੀ ਹੋਵੇ, ਮਿਹਰਬਾਨੀ ਕਰਕੇ ਸਾਡੇ ਪ੍ਰਬੰਧਕਾਂ ਦੇ ਨਾਲ ਜ਼ਰੂਰ ਮਿਲ ਲਓ।
ਤੇ ਪੂਰੇ ਸਾਡੇ ਬਹੁਤ ਹੀ ਸਤਿਕਾਰਯੋਗ ਐਨ ਆਰ I ਪਰਿਵਾਰ ਤੇ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਬਹੁਤ ਸਤਿਕਾਰ ਪਿਆਰ ਦੇ ਨਾਲ ਇਹ ਜਿਹੜਾ ਛਿੰਝ ਮੇਲਾ ਕਰਵਾਇਆ ਜਾਂਦਾ।
ਦੋਨੇ ਜੀਤੇ ਯਾਦ ਕਰ ਰਹੇ ਜਿੱਥੇ ਦੋਨੇ ਬੁਲਟ ਮੋਟਰਸਾਈਕਲ ਤੇ ਸਪਲੈਂਡਰ ਖੜਾ, ਇੱਥੇ ਆ ਕੇ ਜ਼ਰੂਰ ਸੰਪਰਕ ਕਰ ਲਓ ਵੀ ਜੀਤਾ ਰੁੜਕੇ ਦੇ ਨਾਲ।
ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਸਾਰੇ ਇਹਦੀ ਤਿਆਰੀਆਂ ਦੇ ਵਿੱਚ ਜੁਟ ਜਾਂਦੇ ਆ।
ਦੋਨੇ ਜੀਤਿਆਂ ਨਾਲ ਸੰਪਰਕ ਕਰ ਲਵੇ। ਕਾਲਾ ਪਹਿਲਵਾਨ ਜੀ ਰੁੜਕਾ ਕਲਾਂ, ਆਓ ਜਲਦੀ ਨਾਲ ਭਲਵਾਨ ਜੀ। ਵਿੱਕੀ ਆ ਯਾਰ, ਵਿੱਕੀ ਪਹਿਲਵਾਨ ਜੀ ਲੋਧੋਵਾਲ, ਫਤਿਹ ਪਹਿਲਵਾਨ ਜੀ ਭੋਜੇਵਾਲ, ਜਲਦੀ ਨਾਲ ਤਿਆਰੀ ਕਰੋ।
ਸੋ ਉਹਦੇ ਲਈ ਇਹ ਜਿਹੜਾ ਬਾਈਵਾਂ ਛਿੰਝ ਮੇਲਾ ਹੈ, ਉਹ ਅੱਜ ਹੋ ਰਿਹਾ, ਜਿਹਦੇ ਵਿੱਚ ਬੜੀ ਦੂਰੋਂ ਦੂਰੋਂ ਜਿਹੜਾ ਪਹਿਲਵਾਨਾਂ ਨੇ ਹਿੱਸਾ ਲਿਆ ਹੈ।
ਫਤਿਹ ਇੱਧਰਲੇ ਪਾਸੇ ਆਓ, ਸਟੇਜ ਵਾਲੇ ਪਾਸੇ। ਤੇ ਮੈਂ ਬੇਨਤੀ ਕਰਾਂ, ਸ਼ੈਂਟੂ ਪਹਿਲਵਾਨ ਜੀ ਦਿੱਲੀ, ਤਾਜ ਪਹਿਲਵਾਨ ਜੀ ਰੌਣੀ, ਜਲਦੀ ਨਾਲ ਤਿਆਰੀ ਕਰ ਲਓ।
ਮੈਂ ਜਿੱਥੇ ਸਮੁੱਚੇ ਪਹਿਲਵਾਨਾਂ ਦਾ ਧੰਨਵਾਦ ਕਰਦਾ, ਉੱਥੇ ਹੀ ਐਨ ਆਰ I ਵੀਰਾਂ ਦਾ, ਮੇਰੇ ਨਗਰ ਦੀ ਪੰਚਾਇਤ ਦਾ ਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਔਰ ਮਾਲਕ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਜਿਹੜਾ ਸਾਡਾ ਪੰਜਾਬ ਹੈ,
ਤੇ ਉਮੇਸ਼ ਪਹਿਲਵਾਨ ਜੀ ਮਾਜਰਾ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਇੱਕ ਨੰਬਰ ਝੰਡੀ ਵਾਲੇ ਮੱਲ ਵੀ ਤਿਆਰੀ ਕਰਨੀ ਸ਼ੁਰੂ ਕਰ ਦਿਓ ਜੀ। ਉਮੇਸ਼ ਮਾਜਰਾ ਜੀ ਕਰੋ ਤਿਆਰੀ, ਸ਼ਾਬਾਸ਼।
ਆ ਵੱਡੇ ਵੱਡੇ ਮੱਲਾਂ ਦੀਆਂ ਵੱਡੀਆਂ ਟੱਕਰਾਂ ਹੋਣਗੀਆਂ।
ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜਿਹੜਾ ਹੈਗੀ ਤਰੱਕੀ ਕਰੇ ਤੇ ਵੱਖ-ਵੱਖ ਟਾਈਮ ਦੇ ਉੱਤੇ ਜਿਹੜੇ ਸਾਰੇ ਸਹਿਯੋਗ ਕਰਕੇ ਪੰਜਾਬੀ ਵਧੀਆ ਮੇਲੇ ਕਰਵਾਉਂਦੇ ਆ, ਉਹਨਾਂ ਨੂੰ ਗੁਰੂ
ਸ਼ਾਬਾਸ਼ ਸ਼ਾਬਾਸ਼, ਵੱਡੇ ਮੱਲ ਜਿੱਤੇ ਇਹਨਾਂ ਗੱਭਰੂਆਂ ਦਰਮਿਆਨ। ਆਦਰ।
ਹੈਲੋ, ਹਾਂਜੀ ਬਾਈ ਜੀ, ਸਾਨੂੰ ਇੱਕ ਮਿੰਟ ਦਿਓ ਮਾੜਾ ਜਿਹਾ, ਕੁਸ਼ਤੀਆਂ ਚੱਲਦੀਆਂ ਨੇ, ਇਹਨਾਂ ਸਾਰਿਆਂ ਲਈ ਕੁਝ ਦੱਸਣਾ ਪੈਣਾ।
ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਤੇ ਅੱਜ ਦੇ ਮੌਕੇ ਤੇ ਜਿੰਨੇ ਵੀ ਪਹਿਲਵਾਨ ਆਏ ਨੇ, ਜਿੰਨੇ ਵੀ ਇਲਾਕੇ ਤੋਂ ਇੱਥੇ ਛਿੰਝ ਕਮੇਟੀ ਵੱਲੋਂ ਦੇ ਸੱਦੇ ਦੇ ਉੱਤੇ ਮੇਲਾ ਦੇਖਣ ਆਏ ਨੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਗੁਰੂ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ।
ਐਮ ਆਰ ਕੇ ਇਲੈਕਟ੍ਰੀਕਲ ਸਾਰੇ ਭਰਾਵਾਂ ਦੇ ਵੱਲੋਂ, ਜਿਹੜਾ ਭਰਾ ਬਿਜਲੀ ਮਹਿਕਮੇ 'ਚ ਡਿਊਟੀ ਕਰਦਾ ਉਹਦੇ ਲਈ ਵੱਡੇ ਮਾਣ ਤੇ ਸਤਿਕਾਰ ਨਾਲ ਇੱਕ ਹਜ਼ਾਰ ਰੁਪਏ ਜੇਤੂ ਭਲਵਾਨ ਦੇ ਵੱਡੇ ਮਾਣ ਤੇ ਸਤਿਕਾਰ ਹੋਣਗੇ।
ਸੋ ਬਹੁਤ ਹੀ ਵੱਡੀਆਂ ਸਭਾਵਾਂ, ਵੱਡੇ ਦੰਗਲ ਦੁਆਬੇ ਦੀ ਧਰਤੀ ਤੇ ਅੱਜ ਇੱਕ ਇਸ ਧਰਤੀ ਉੱਤੇ ਬਹੁਤ ਹੀ ਮਹਾਨ ਦੰਗਲ ਕਰਾਇਆ ਜਾ।
ਲਓ ਕੁਸ਼ਤੀਆਂ ਵੱਡੀਆਂ ਨੇ। ਵਿੱਕੀ ਆ ਗਿਆ, ਮੰਗੇ ਆ ਮੰਗਾ ਬਿਜਲੀ ਵਾਲਾ ਵਿੱਕੀ ਭਾਜੀ ਨਿੱਕਾ ਕਹਿਣਾ ਜੀ, ਆਓ ਨਾਲ ਯਾਰ ਫੋਟੋ ਕਰਾ ਲਓ ਮੁੰਡੇ ਨਾਲ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਆਪਾਂ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਸ਼ੁਰੂ ਕਰਾ ਲਈਏ।
ਦੇਖੋ, ਅੱਜ ਬੜਾ ਔਖਾ ਸਮਾਂ ਚੱਲਦਾ ਜਿੱਥੇ ਹੜ੍ਹਾਂ ਦੀ ਮਾਰ ਦੇ ਨਾਲ ਵੀ ਪੰਜਾਬ ਜੂਝਿਆ, ਪਰ ਪੰਜਾਬ ਕਿਉਂਕਿ ਪੰਜਾਬੀਆਂ ਦਾ ਆਪਣਾ ਹੈ ਔਰ ਨੌਜਵਾਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿੱਥੇ ਖੇਡਾਂ 'ਚ ਹਿੱਸਾ ਲੈਂਦੇ ਆ, ਉੱਥੇ ਜਦੋਂ ਕੋਈ ਬਿਪਤਾ ਵੀ ਆਉਂਦੀ, ਉਹਦੇ ਵਿੱਚ ਜਿਹੜੇ ਪੰਜਾਬੀ ਨੌਜਵਾਨ ਹੈ ਉਹ ਬੜੇ ਤਕੜੇ ਹੋ ਕੇ ਜਿਹੜਾ ਉਹ ਪੰਜਾਬ ਨੂੰ ਸਾਂਭਦੇ ਵੀ ਆ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਲਈ ਉਪਰਾਲਾ ਵੀ ਕਰਦੇ ਆ।
ਹਾਂਜੀ, ਤਿੰਨ ਨੰਬਰ ਝੰਡੀ ਦੀ ਕੁਸ਼ਤੀ ਫਤਿਹ ਭੋਜੇਵਾਲ ਤੇ ਨਾਲ ਵਿੱਕੀ ਪਹਿਲਵਾਨ ਜੀ ਲੋਧੋਵਾਲ, ਇਹ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਕਰਵਾਈਏ ਸ਼ੁਰੂ। ਦੋ ਨੰਬਰ ਝੰਡੀ ਵਾਲੇ ਮੱਲ ਵਿੱਚ ਆਇਓ ਜੀ। ਸ਼ੈਂਟੂ ਪਹਿਲਵਾਨ ਜੀ ਦਿੱਲੀ, ਭੱਜ ਕੇ ਵਿੱਚ ਆਵੇ ਮੇਰਾ ਵੀਰ ਸ਼ੈਂਟੂ ਪਹਿਲਵਾਨ ਜੀ ਦਿੱਲੀ ਤੇ ਤਾਜ ਪਹਿਲਵਾਨ ਜੀ ਰੌਣੀ। ਇੱਕ ਮਿੰਟ ਦਾ ਟਾਈਮ ਹੈ। ਤਾਜ ਪਹਿਲਵਾਨ ਜੀ ਰੌਣੀ, ਸ਼ੈਂਟੂ ਪਹਿਲਵਾਨ ਜੀ ਦਿੱਲੀ, ਇਹ ਦੋ ਨੰਬਰ ਦੀ ਝੰਡੀ ਦੀ ਕੁਸ਼ਤੀ ਮੱਲ ਜਲਦੀ ਨਾਲ ਵਿੱਚ ਆਵੇ ਤੇ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਨਾਲ ਫੋਟੋ ਹੋ ਰਹੀ ਹੈ।
ਇਹੀ ਨੌਜਵਾਨ ਵੀਰਾਂ ਨੂੰ ਕਹਿਣਾ ਭਈ ਆਪਣਾ ਪੰਜਾਬ ਹੈ, ਇਹਦੇ ਲਈ ਤਕੜੇ ਹੋ ਕੇ ਆਪਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਜਿਹੜਾ ਹਰ ਉਹ ਸੰਭਵ ਉਪਰਾਲਾ ਕਰੀਏ ਔਰ ਜਿਹੜੇ ਮਾੜੀਆਂ ਚੀਜ਼ਾਂ ਦੇ ਲਈ ਆਪਾਂ ਨੂੰ ਬਦਨਾਮ ਕੀਤਾ ਜਾਂਦਾ, ਉਹਨਾਂ ਨੂੰ ਨਕਾਰ ਕੇ ਆਪਾਂ ਖੇਡਾਂ ਦੇ ਵਿੱਚ ਹਿੱਸਾ ਲਈਏ ਔਰ ਵੱਧ ਚੜ੍ਹ ਕੇ ਹਿੱਸਾ ਲਈਏ ਤਾਂ ਕਿ ਹੋਰ ਵੀ ਪੰਜਾਬ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਹੋ ਸਕੇ।
ਇੱਕ ਪਾਸੇ ਵਿੱਕੀ ਪਹਿਲਵਾਨ ਜੀ ਲੋਧੋਵਾਲ, ਫਤਿਹ ਪਹਿਲਵਾਨ ਜੀ ਨਾਨਕਿਆਂ ਦੇ ਭੋਜੇ ਵਾਲੀ ਆ, ਤੇ ਆਹ ਕੁਸ਼ਤੀ ਕਹਿੰਦੇ ਬਿੱਟੂ ਬਰਾਂਦੀਆ ਜੀ ਯੂ ਐਸ ਏ ਅਮਰੀਕਾ ਦੀ ਧਰਤੀ ਦੇ ਵਿੱਚ ਲਾਈਵ ਦੇਖ ਰਿਹਾ, ਜਿਹਨਾਂ ਦੇ ਵੱਲੋਂ ਇਸ ਕੁਸ਼ਤੀ ਨੂੰ ਮਾਣ ਦਿੱਤਾ ਗਿਆ। ਇੱਕ ਮਿੰਟ, ਇੱਕ ਅੱਜ ਦੇ ਛਿੰਝ ਮੇਲੇ 'ਚ ਵੱਡੀ ਸ਼ਖਸੀਅਤ ਗੋਰਾ ਫੁਲਪੋਤਾ ਸਾਡਾ ਵੱਡਾ ਭਾਈ ਪੁੱਜਿਆ, ਬਾਬੇ ਦਾ ਵੱਡਾ ਕੋਚ ਅੱਜ ਦੇ ਇਸ ਮੇਲੇ ਤੇ ਪੁੱਜਣ ਦੇ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਸਾਡੇ ਗੋਰਾ ਫੁਲਪੋਤਾ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੇ ਐਮਐਲਏ, ਜਿਨ੍ਹਾਂ ਨੇ ਕਿ ਅੱਜ ਦੇ ਇਸ ਵਿਸ਼ੇਸ਼ ਦੰਗਲ ਉੱਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਆਓ ਆਪਾਂ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ, ਪੰਜਾਬ ਦੀ ਨੌਜਵਾਨੀ ਨੂੰ ਬਚਾ ਕੇ ਖੇਡਾਂ ਵੱਲ ਲਾਈਏ, ਭਲਵਾਨੀ ਵੱਲ ਲਾਈਏ।
ਉਹਨਾਂ ਦੇ ਨਾਲ ਜਿੰਨੇ ਵੀ ਭਰਾ ਪੁੱਜਿਆ, ਤੇ ਮੇਵਾ ਸਿੰਘ ਜੀ ਸਰਪੰਚ ਸਾਹਿਬ ਫੁਲਪੋਤਾ, ਮਿੰਟੂ ਕੰਗ ਸਾਹਿਬ ਉਹਨਾਂ ਦਾ ਨਾਲ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।